ਚੋਣ ਪ੍ਰਚਾਰ ਬੜਾ ਜ਼ੋਰ ਦੇ ਉੱਤੇ ਚੱਲ ਰਿਹਾ ਜੇ, Bhai Amritpal Singh ਅਪੀਅਰ ਕਰ ਰਹੇ, ਉਹਨਾਂ ਦੇ ਕਰਕੇ ਚਰਚਾਵਾਂ ਬਣੀਆਂ ਹੋਈਆਂ, ਤੁਸੀਂ ਘਰੇ ਬੈਠੇ ਹੋ।
ਦੁਪਹਿਰ ਤੱਕ ਅਸੀਂ ਵੀ ਚੋਣ ਪ੍ਰਚਾਰ ਸੀਗੇ, ਲੋਕਾਂ ਦਾ ਬਹੁਤ ਬੜਾ ਪਿਆਰ ਮਿਲ ਰਿਹਾ ਸੀ, ਬਹੁਤ ਬੜਾ ਉਹ ਲੋਕ ਸਤਿਕਾਰ ਦੇ ਰਹੇ ਸੀ। ਤੇ ਕੁਝ ਪ੍ਰਸ਼ਾਸਨ ਨੇ ਕਿਹਾ ਕਿ ਤੁਹਾਡੀ ਕੋਈ ਪਰਮਿਸ਼ਨ ਦਾ ਕੋਈ ਚੱਕਰ ਹੈ ਤੇ ਇਸ ਕਰਕੇ ਤੁਸੀਂ।
ਤਿੰਨ ਭਰਾ ਤੇ ਜਾ ਚੁੱਕੇ ਸੀ। ਫਿਰ ਸਾਨੂੰ ਫੋਨ ਆਇਆ ਕਿ ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈਗੀ ਤੇ ਇੱਦਾਂ ਪਰਿਵਾਰ ਦੇ ਮੈਂਬਰ ਜਿਹੜੇ ਉਹ ਨਾ ਜਾਣ।
ਤੇ ਕੋਈ ਕਾਨੂੰਨੀ ਅੜਚਨ ਦੀ ਹੁਣ ਪਿੱਛੇ ਸ਼ੰਕਾ ਤਾਂ ਨਹੀਂ ਰਹੀ ਜੀ? ਹੁਣ ਇਹ ਨੋਮੀਨੇਸ਼ਨ ਨੂੰ ਕੰਪਲੀਟ ਸਮਝਿਆ ਜਾਵੇ?
ਹਾਂਜੀ, ਕੰਪਲੀਟ ਸਮਝਿਆ ਜਾਵੇ।
ਸੰਗਤ।
ਫਿਰ ਵਲਟੋਹਾ ਸਾਹਿਬ ਨੂੰ ਤਾਂ ਜੀ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਇਸ ਪਿੜ ਦੇ ਵਿੱਚ ਆਉਣਾ ਕਾਫੀ ਪ੍ਰਭਾਵਿਤ ਕਰ ਰਿਹਾ, ਜਿਸ ਤਰ੍ਹਾਂ ਉਹ ਕਹਿ ਰਹੇ ਆ ਕਿ ਬੜੇ ਸਵਾਲ ਉਹਨਾਂ ਵੱਲੋਂ ਤਾਂ ਚੁੱਕੇ ਜਾ ਰਹੇ ਆ ਜੀ। ਹੁਣ ਪਹਿਲਾਂ ਕਹਿੰਦੇ ਸੀ ਨਹੀਂ ਖੜਨਾ Bhai Amritpal Singh ਨੇ ਚੋਣਾਂ ਦੇ ਵਿੱਚ, ਹੁਣ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਚੋਣਾਂ 'ਚ ਉਤਾਰ ਦਿੱਤਾ।
ਨਹੀਂ, ਇੱਦਾਂ ਦੀ ਸਾਡੀ ਕਿਸੇ ਨਾਲ ਵੀ ਕੋਈ ਕੋਈ ਸਹਿਮਤੀ ਜਾਂ ਕੋਈ ਗੱਲਬਾਤ ਹੀ ਨਹੀਂ ਹੋਈ। ਤੇ ਇਹ ਤੇ ਵਲਟੋਹਾ ਸਾਹਿਬ ਪਤਾ ਨਹੀਂ ਸੁਪਨੇ 'ਚ ਕੋਈ ਸੋਚ ਕੇ ਇੱਦਾਂ ਦੀਆਂ ਗੱਲਾਂ ਕਰ ਰਹੇ। ਉਦੋਂ ਉਦੋਂ ਇਹਨਾਂ ਨੇ ਸਪੀਚ ਕਰਕੇ ਗਏ ਜੀ ਅੰਮ੍ਰਿਤਪਾਲ ਬਹੁਤ ਚੰਗਾ, ਉਹਨਾਂ ਬਹੁਤ ਧੱਕਾ ਹੋ ਰਿਹਾ। ਤੇ ਹੁਣ ਅੰਮ੍ਰਿਤਪਾਲ ਚੋਣਾਂ 'ਚ ਆ ਗਿਆ ਤੇ ਹੁਣ ਬਹੁਤ ਵੱਡਾ ਉਹ ਇਹਦੇ ਬੜਾ ਗੁਨਾਹਗਾਰ ਬਣ ਗਿਆ।
ਉਹ ਕਹਿੰਦੇ ਜੀ ਦਰਬਾਰ ਸਾਹਿਬ ਆਜੋ ਜੇ ਤੁਸੀਂ ਇਹ ਗੱਲ ਤੇ ਮੁੱਕਰਦੇ ਹੋ।
ਇਹ ਲੋਕ ਡਰਦੇ ਦਰਬਾਰ ਸਾਹਿਬ ਤੋਂ? ਇਹ ਦਰਬਾਰ ਸਾਹਿਬ ਸਹੁੰਆਂ ਖਾ ਕੇ ਵੀ ਕੁਛ ਕਰ ਸਕਦੇ। ਅਸੀਂ ਤੇ ਗੁਰੂ ਦੇ ਓਟ ਆਸਰਾ ਲੈ ਕੇ ਚੱਲੇ, ਸੱਚ ਤੇ ਚੱਲੇ।
ਕਹਿੰਦੇ ਭਾਵੇਂ ਪੂਰੀ ਦੁਨੀਆ ਦੇ ਵਿੱਚੋਂ ਕੋਈ ਬੰਦਾ ਲਿਆਓ, ਇੱਕ ਪਾਸੇ ਮੈਂ ਹੋਊਂਗਾ, ਇੱਕ ਇੱਕ ਟੀਵੀ ਚੈਨਲ ਹੋਊਗਾ ਜੀ ਤੇ ਇੱਕ ਤੁਸੀਂ ਹੋਵੋਗੇ।
ਬੰਦੇ ਬਹੁਤ ਹੀ ਡਿਬੇਟ ਕਰਨ ਵਾਲੇ। ਅਸੀਂ ਆਪ ਹੀ ਕਹਿੰਦੇ ਵੀ ਇਹਨੇ ਅੱਧ ਚੋਂ ਛੱਡ ਕੇ ਭੱਜਣਾ। ਇੱਥੇ ਕੋਈ ਫੋਨ ਤੇ ਇਹਨੂੰ ਡਿਬੇਟ ਕਰ ਰਿਹਾ ਸੀ ਤੇ ਅੱਧ ਚੋਂ ਫੋਨ ਛੱਡ ਕੇ ਭੱਜ ਗਿਆ।
ਇਸ ਚੀਜ਼ ਦੀ ਤਕਲੀਫ ਇਹਨਾਂ ਨੂੰ ਹੋ ਰਹੀ ਹੈ ਕਿ ਉਹ ਬਾਹਰ ਨਾ ਆ ਜੇ, ਚੋਣ ਜਿੱਤ ਕੇ ਵੀ ਨਾ ਆ ਜੇ।
ਇਹ ਸਵਾਲ ਬੜਾ ਚੁੱਕਿਆ ਜਾ ਰਿਹਾ ਜੀ ਵਿਰੋਧੀਆਂ ਦੇ ਵੱਲੋਂ ਵੀ ਪਹਿਲਾਂ ਤਾਂ ਸੰਵਿਧਾਨ ਨੂੰ ਨਾ ਮੰਨਣ ਦੀਆਂ ਗੱਲਾਂ ਕੀਤੀਆਂ ਤੇ ਹੁਣ ਉਸੇ ਸੰਵਿਧਾਨ ਨੂੰ ਲੈ ਕੇ ਉਹਦੇ ਵਿੱਚ ਚੋਣ ਲੜ ਰਹੇ ਆ।
ਵੇਖੋ, ਇਹ ਭਾਈ ਸਾਹਿਬ ਨੇ ਵੀ ਕਿਹਾ, ਜਿੱਥੇ ਸੰਵਿਧਾਨ ਨੂੰ ਵਰਤ ਕੇ ਸਾਡਾ ਕੋਈ ਫਾਇਦਾ ਹੁੰਦਾ ਹੋਵੇ ਉੱਥੇ ਜ਼ਰੂਰ ਵਰਤਣਾ ਚਾਹੀਦਾ, ਸਮਾਂ ਵੇਖ ਕੇ ਰੁੱਖ ਮੋੜ ਲੈਣਾ ਚਾਹੀਦਾ।
ਹੈਂ, ਇਹ ਇੰਨੀ ਇੰਨੀ ਕਰਪਸ਼ਨ ਕਰ ਰਹੇ ਆ, ਇਹਨਾਂ ਕੋਲ ਇਹ ਥੋੜ੍ਹੇ ਸਾਲਾਂ 'ਚ ਇੰਨੀ ਇੰਨੀ ਜਾਇਦਾਦ ਆ ਜਾਂਦੀ ਹੈ, ਕੋਈ ਸੰਵਿਧਾਨ ਉਹਦੀ ਇਜਾਜ਼ਤ ਦਿੰਦਾ ਇਹਨਾਂ ਨੂੰ? ਹੈਂ, ਇਹ ਆਪ ਤੇ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਵਾਲੇ, ਦੂਜਿਆਂ ਨੂੰ ਸੰਵਿਧਾਨ ਦੇ ਬਾਰੇ 'ਚ ਪੁੱਛ ਰਹੇ ਆ, ਹੈਂ, ਦੂਜਿਆਂ ਨੂੰ ਸੰਵਿਧਾਨ ਦਾ ਪਾਠ ਪੜ੍ਹਾਇਆ ਜਾ ਰਿਹਾ।
ਕਹਿੰਦੇ ਜੀ ਮੇਰੇ ਤੇ ਐਨ ਐਸ ਏ ਲੱਗੀ ਹੈ, ਪਹਿਲਾਂ ਮੈਂ ਵੀ ਐਨ ਐਸ ਏ ਹੰਢਾਈ ਹੈ ਜੀ। ਉਧਰ Sukhbir Badal ਸਾਹਿਬ ਹੋਰੀ ਕਹਿੰਦੇ ਵੀ ਮੇਰੇ ਪਿਤਾ ਜੀ ਨੇ ਐਨ ਐਸ ਏ ਹੰਢਾਈ ਹੈ ਜੀ, ਹੋਰ ਬੜੇ ਅਕਾਲੀ ਆਗੂਆਂ ਨੇ ਐਨ ਐਸ ਏ ਹੰਢਾਈ, ਅਸੀਂ ਤਾਂ ਕਦੇ ਰੌਲਾ ਨਹੀਂ ਪਾਇਆ ਵੀ ਸਾਨੂੰ ਭਾਈ ਬਾਹਰ ਕੱਢ ਲਓ ਜੀ।
ਕਿ ਜੇ ਤੁਸੀਂ ਹੰਢਾਈ ਹੈ ਤੇ ਤੁਸੀਂ ਸਾਰੀ ਕੌਮ ਤੇ ਐਨ ਐਸ ਏ ਲਗਾਉਣੀ ਚਾਹੁੰਦੇ ਕਿ ਠੀਕ ਹੈ, ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਬੈਠੇ ਉਹਨਾਂ ਵਾਸਤੇ ਵੀ ਸੋਚ ਲਓ, ਜੇ ਤੁਸੀਂ ਪੰਜ ਸੱਤ ਸਾਲ ਕੀਤੀ, ਉਹ ਤੀਹ ਤੀਹ ਸਾਲ ਹੋ ਗਏ, ਉਹਨਾਂ ਉਹਨਾਂ ਨੂੰ ਵੀ ਲਿਆਓ ਆਪਣੇ ਬਰਾਬਰ ਤੇ ਲਿਆ ਕੇ ਬਿਠਾਓ ਗੱਦੀਆਂ ਤੇ। ਤੇ ਅੰਮ੍ਰਿਤਪਾਲ ਨਾਲੋਂ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਉਹਨਾਂ ਨੂੰ ਲਿਆਓ ਇੱਥੇ। ਤੁਸੀਂ ਉਹਨਾਂ ਉਹਨਾਂ ਵਾਸਤੇ ਕੀ ਕੀਤਾ ਦੱਸੋ? ਉਹਨਾਂ ਦੇ ਨਾਂ ਤੇ ਰੋਟੀਆਂ ਸੇਕੀਆਂ।
ਉਹ ਕਹਿੰਦੇ ਖੈੜਾ ਸਾਹਿਬ ਤੁਹਾਡੇ ਪਿੰਡ ਦੇ ਆ, ਉਹਨਾਂ ਨੂੰ ਤੁਸੀਂ ਕਦੇ ਉਹਨਾਂ ਦੇ ਘਰ ਕੋਲੋਂ ਲੰਘ ਜਾਂਦੇ ਸੀ, ਕਦੇ ਹਾਲ ਵੀ ਨਹੀਂ ਪੁੱਛਿਆ ਜੀ।
ਇਹ ਜੀ ਪਿੰਡ ਤੋਂ ਤੁਸੀਂ ਆ ਕੇ ਇਨਕੁਆਇਰੀ ਕਰ ਸਕਦੇ ਜੋ, ਖਹਿੜਾ ਸਾਹਿਬ ਨੂੰ ਕਢਾਉਣ ਵਾਲਾ ਸਾਡਾ ਪਰਿਵਾਰ ਹੈ ਸਾਰੀ ਜਗ੍ਹਾ ਤੇ। ਉਹਦੇ ਉਹਨਾਂ ਦੇ ਸਾਡੇ ਉਹਨਾਂ ਦੇ ਚਾਚਾ ਜੀ ਨੇ ਸਾਈਨ ਕਰਕੇ ਜੋ ਵੀ ਫਾਰਮੈਲਟੀਆਂ ਸੀ, ਉਹ ਉਹਨਾਂ ਨੇ ਜ਼ਿੰਮੇਵਾਰੀ ਲੈ ਕੇ ਖਹਿੜਾ ਸਾਹਿਬ ਨੂੰ ਪਹਿਲੀ ਵਾਰ ਪਰੋਲ ਦਵਾਈ ਆ।
ਤਾਂ ਘਰ ਜਾ ਕੇ ਦੋ ਵਾਰੀ ਉਹਨੂੰ ਸਰੋਪਾ ਪਾਇਆ, ਸੇਵਾ ਵੀ ਦਿੱਤੀ ਆ। ਉਹ ਕਹਿੰਦਾ ਕਿ ਮੇਰੇ ਨਾਲ ਫੋਟੋ ਮੇਰੀ ਵਾਇਰਲ ਨਾ ਕਰਿਓ, ਮੇਰੀ ਪਰੋਲ 'ਚ ਮੁਸ਼ਕਲ ਆਊਗੀ।
ਉਹ ਕਹਿੰਦੇ ਜੀ ਮੈਨੂੰ ਜਿਤਾਓ, ਮੈਂ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆਵਾਜ਼ ਦਊਂਗਾ ਜਾ ਕੇ, ਮੇਰੇ ਸਭ ਤੋਂ ਪਹਿਲਾਂ ਕੰਮ ਇਹ ਪ੍ਰਾਇੋਰਟੀ ਇਹ ਰਹੂਗੀ ਕਿ ਬੰਦੀ ਸਿੰਘਾਂ ਨੂੰ ਬਾਹਰ ਕਢਾਉਣਾ।
ਇੰਨੇ ਸਾਲਾਂ ਦਾ ਇਹ ਅੱਗੇ ਅੱਗੇ ਕਿੱਥੇ ਗਏ? ਅੱਗੇ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ। ਜਿਹੜੇ ਪੈਂਤੀ ਸਾਲ ਤੋਂ ਬੰਦੀ ਸਿੰਘ ਅੰਦਰ ਹੀ, ਉਦੋਂ ਇਹਨਾਂ ਬੰਦੀ ਸਿੰਘਾਂ ਦੀ ਗੱਲ ਨਾ ਕੀਤੀ, ਕਿੱਥੇ ਗਏ ਸੀ ਉਦੋਂ ਇਹ?
ਚੌੜ ਸਿੱਧਵਾਂ ਗੁਰਦਾਸਪੁਰ ਦਾ ਮੁੰਡਾ ਮਾਰਿਆ ਗਿਆ ਤੇ ਉਹ ਕਿਹੜੀ ਸਰਕਾਰ ਨੇ ਮਾਰਿਆ ਸੀ ਉਦੋਂ? ਪਹਿਲਾਂ ਤੁਸੀਂ ਜਦੋਂ ਡੀਜੀਪੀ ਸੈਣੀ ਨੂੰ ਲਾਉਂਦੇ ਉਦੋਂ ਉਹ ਜਾਂ ਹੋਰ ਤੋਂ ਵੀ ਸਿੱਖ ਕਾਤਲਾਂ ਨਾਲ, ਅਜ਼ਾਹਰ ਆਲਮ ਨਾਲ ਉਹਨੂੰ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਦੇ ਸੀ, ਉਸ ਟਾਈਮ ਤੇ ਤੁਹਾਨੂੰ ਪੰਥ ਦਾ ਚੇਤਾ ਨਾ ਆਇਆ।
ਕੇਜਰੀਵਾਲ ਸਾਹਿਬ ਨੇ ਕਿੰਨੇ ਘੁਟਾਲੇ ਕਰਕੇ ਅੰਦਰ ਗਿਆ ਸੀ, ਉਹਨੂੰ ਉਹ ਖੜਾ ਵੀ ਨਹੀਂ ਤੇ ਉਹਨੂੰ ਇੱਕੀ ਦਿਨ ਦੀ ਇਹਨਾਂ ਨੇ ਪੈਰੋਲ ਦੇਤੀ ਚੋਣ ਪ੍ਰਚਾਰ ਕਰਨ ਲਈ। ਤੇ ਜਿਹੜੇ ਬਿਨਾਂ ਕਿਸੇ ਕਸੂਰ ਤੇ ਐਨ ਐਸ ਏ ਲਾ ਕੇ ਅੰਦਰ ਗਏ ਸੀ, ਖੁਦ ਉਹਨੇ ਆਪ ਆਪ ਖੜਾਉਣਾ ਸੀ, ਉਹਨੂੰ ਕਿਉਂ ਨਹੀਂ ਇਹਨਾਂ ਪ੍ਰਚਾਰ ਦੀ ਇਜਾਜ਼ਤ ਦਿੱਤੀ?
ਜਾਂ ਨੋਮੀਨੇਸ਼ਨ।
ਇਹ ਇੱਥੋਂ ਪਤਾ ਲੱਗਦਾ ਵੀ ਸਰ- ਸਾਰੇ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਨਹੀਂ ਹੈਗੇ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਚੋਣ ਪ੍ਰਚਾਰ ਇਸ ਸਮੇਂ ਜ਼ੋਰਾਂ ਦੇ ਉੱਤੇ ਹੈ। ਹਰ ਉਮੀਦਵਾਰ ਦਾ ਜ਼ੋਰ ਲੱਗਿਆ ਹੋਇਆ ਕਿ ਉਹ ਜਿਸ ਸੀਟ ਦੇ ਉੱਤੇ ਦਾਅਵੇਦਾਰੀ ਰੱਖਦਾ ਉਸ ਨੂੰ ਜਿੱਤ ਕੇ ਹੀ ਮੋੜੇ। ਪਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਲੋਕਾਂ ਦੀਆਂ ਨਿਗਾਹਾਂ ਬਣੀਆਂ ਹੋਈਆਂ, ਤਾਂ Khadoor Sahib ਦੀ ਸੀਟ ਦੇ ਉੱਤੇ ਖਾਸ ਨਜ਼ਰਾਂ ਨੇ ਲੋਕਾਂ ਦੀਆਂ, ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਜਿੱਥੇ ਵੱਖ-ਵੱਖ ਪਾਰਟੀਆਂ ਅਪੀਅਰ ਕਰ ਰਹੀਆਂ ਤਾਂ ਉਸ ਦੇ ਨਾਲ ਹੀ ਐਂਟਰੀ ਹੁੰਦੀ ਹੈ Bhai Amritpal Singh ਹੋਰਾਂ ਦੀ। ਉਸ ਦੇ ਉਹਨਾਂ ਦੇ ਆਉਣ ਦੇ ਨਾਲ ਹੀ ਇਹ ਸੀਟ ਹੋਰ ਵੀ ਜ਼ਿਆਦਾ ਇਹ ਮਾਹੌਲ ਗਰਮਾ ਜਾਂਦਾ। ਪਰ ਹੁਣ ਇਹ ਮਾਹੌਲ ਕਿਉਂ ਨਹੀਂ ਦਿਖ ਰਿਹਾ ਚੋਣ ਪ੍ਰਚਾਰ ਦੇ ਵਿੱਚ? ਅੱਜ Bhai Amritpal Singh ਹੋਰਾਂ ਦਾ ਪਰਿਵਾਰ ਨਹੀਂ ਦਿਖ ਰਿਹਾ, ਲੋਕ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਆ, ਪਰਿਵਾਰ ਇੱਥੇ ਬੈਠਾ, ਗੱਲਬਾਤ ਕਰਦੇ ਆ ਜੀ। ਕਿਵੇਂ ਦੇਖਦੇ ਹੋ ਜੀ, ਚੋਣ ਪ੍ਰਚਾਰ ਬੜਾ ਜ਼ੋਰ ਦੇ ਉੱਤੇ ਚੱਲ ਰਿਹਾ ਜੇ, Bhai Amritpal Singh ਅਪੀਅਰ ਕਰ ਰਹੇ, ਉਹਨਾਂ ਦੇ ਕਰਕੇ ਚਰਚਾਵਾਂ ਬਣੀਆਂ ਹੋਈਆਂ, ਤੁਸੀਂ ਘਰੇ ਬੈਠੇ ਹੋ ਜੀ?
ਅਸੀਂ ਜੀ ਕੱਲ੍ਹ ਤੱਕ, ਅੱਜ ਦੁਪਹਿਰ ਤੱਕ ਅਸੀਂ ਵੀ ਚੋਣ ਪ੍ਰਚਾਰ ਸੀਗੇ। ਲੋਕਾਂ ਦਾ ਬਹੁਤ ਬੜਾ ਪਿਆਰ ਮਿਲ ਰਿਹਾ ਸੀ, ਬਹੁਤ ਬੜਾ ਉਹ ਲੋਕ ਸਤਿਕਾਰ ਦੇ ਰਹੇ ਸੀ। ਤੇ ਕੁਛ ਪ੍ਰਸ਼ਾਸਨ ਨੇ ਕਿਹਾ ਕਿ ਤੁਹਾਡੀ ਕੋਈ ਪਰਮਿਸ਼ਨ ਦਾ ਕੋਈ ਚੱਕਰ ਹੈ ਤੇ ਇਸ ਕਰਕੇ ਤੁਸੀਂ ਪਰਮਿਸ਼ਨ ਤੋਂ ਵਿਦਆਊਟ ਪਰਮਿਸ਼ਨ ਨਹੀਂ ਪ੍ਰਚਾਰ ਕਰ ਸਕਦੇ। ਤੋ ਅਸੀਂ ਵੀ ਪੁੱਛਿਆ ਤੇ ਉਹ ਕਹਿੰਦੇ ਕਿ ਪਰਮਿਸ਼ਨ ਅਜੇ ਗ੍ਰਾਂਟ ਨਹੀਂ ਹੋਈ, ਇਸ ਕਰਕੇ ਅਸੀਂ ਪ੍ਰਸ਼ਾਸਨ ਦੀਆਂ ਹਦਾਇਤਾਂ ਤੋਂ ਬਾਹਰ ਨਹੀਂ ਜਾਣਾ ਚਾਹੁੰਦੇ ਸੀ। ਤਾਂ ਅਸੀਂ ਕਿਹਾ ਕਿ ਠੀਕ ਹੈ ਕਿ ਜੇ ਅੱਜ ਜਿੰਨਾ ਚਿਰ ਪਰਮਿਸ਼ਨ ਨਹੀਂ ਮਿਲਦੀ, ਅਸੀਂ ਆਪਣੀ ਸੰਗਤ ਨੂੰ ਜਿਹੜੇ ਸਾਡੇ ਪ੍ਰੋਗਰਾਮ ਸੀ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਨੂੰ ਇਹ ਵੀ ਮਾਫ ਕੀਤਾ ਜਾਵੇ, ਤੁਹਾਨੂੰ ਅਸੀਂ ਡਿਸਟਰਬ ਕਰ ਰਹੇ ਹਾਂ, ਇਸ ਕਰਕੇ ਅਸੀਂ ਹੁਣ ਸ਼ਾਇਦ ਹੋ ਸਕਦਾ ਕੱਲ੍ਹ ਤੋਂ ਸਾਨੂੰ ਪਰਮਿਸ਼ਨ ਅਲਾਓ ਹੋ ਜਾਊਗੀ ਤੇ ਅਸੀਂ ਫਿਰ ਦੁਬਾਰਾ ਤੋਂ ਗੱਜ ਵੱਜ ਕੇ ਪ੍ਰਚਾਰ ਕਰਾਂਗੇ।
ਪਰਮਿਸ਼ਨਾਂ ਜੋ ਨਹੀਂ ਮਿਲ ਰਹੀਆਂ ਤੁਹਾਨੂੰ ਜਾਂ ਰੋਕਿਆ ਗਿਆ ਪ੍ਰਚਾਰ ਤੋਂ, ਇਹਨੂੰ ਕਾਨੂੰਨੀ ਹੀ ਸਮਝਦੇ ਹੋ ਤੁਸੀਂ? ਸਮਝਦੇ ਹੋ ਵੀ ਠੀਕ ਹੈ ਜੋ ਕਹਿ ਰਹੇ ਆ, ਚਲੋ ਠੀਕ ਹੀ ਹੈ, ਅਸੀਂ ਪਰਮਿਸ਼ਨਾਂ ਲੈ ਕੇ ਕਰ ਲਾਂਗੇ, ਜਾਂ ਫਿਰ ਤੁਹਾਨੂੰ ਲੱਗਦਾ ਵੀ ਕਿਸੇ ਤਰ੍ਹਾਂ ਦਾ ਇੱਥੇ ਧੱਕਾ ਹੈ?
ਨਹੀਂ, ਇਹ ਜੀ ਉਹਨਾਂ ਨੇ ਸਾਨੂੰ ਫੋਨ ਥਰੂ ਹੀ ਇਹ ਜਾਣਕਾਰੀ ਦਿੱਤੀ, ਕੋਈ ਵਰਬਲੀ ਲੈਟਰ ਲੂਟਰ ਤੇ ਨਹੀਂ ਨਹੀਂ ਸਾਨੂੰ ਇਸ਼ੂ ਕੀਤਾ। ਹੁਣ ਇਹ ਤੇ ਹੁਣ ਪ੍ਰਸ਼ਾਸਨ ਹੀ ਸਮਝ ਸਕਦਾ ਕਿ ਉਹ ਕਿਸੇ ਦੇ ਦਬਾਅ ਥੱਲੇ ਇੱਦਾਂ ਕਹਿ ਰਿਹਾ ਕਿ ਜਾਂ ਇਹ ਕੋਈ ਕੋਈ ਕਾਨੂੰਨੀ ਅੜਚਣ ਆ। ਚਲੋ ਅਸੀਂ ਉਹਨਾਂ ਦੇ ਜੋ ਵੀ ਉਹਨਾਂ ਦਾ ਹੁਕਮ ਹੈ ਉਹਨੂੰ ਸਵੀਕਾਰ ਕਰਦੇ ਹਾਂ ਅਤੇ ਉਹਨਾਂ ਦੇ ਹਦਾਇਤਾਂ ਦੇ ਅਨੁਸਾਰ ਹੀ ਅਸੀਂ ਚੱਲਾਂਗੇ।
ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਚੱਲ ਰਿਹਾ ਜੀ? ਕਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਸਾਡੇ ਕੋਲ ਤਾਂ ਪਰਮਿਸ਼ਨ ਨਹੀਂ ਜੀ ਪ੍ਰਚਾਰ ਕਰਨ ਦੀ?
ਚੋਣ ਪ੍ਰਚਾਰ ਵੇਖੋ ਬਹੁਤ ਵਧੀਆ ਚੱਲ ਰਿਹਾ ਸੀ। ਜਿਹੜੀ ਵੀ ਪੜਾਅ 'ਤੇ ਆਪਾਂ ਵਿਚਰਦੇ, ਬਹੁਤ ਹੀ ਸੰਗਤਾਂ ਦਾ ਪਿਆਰ ਤੇ ਉਤਸ਼ਾਹ ਸੀ। ਆਪ ਮੁਹਾਰੇ ਸੰਗਤਾਂ ਇਕੱਠੀਆਂ ਹੋ ਕੇ ਆਪਣਾ ਫਰਜ਼ ਸਮਝ ਕੇ ਸਾਰਾ ਕੰਮ ਕਰਦੀਆਂ। ਤਿੰਨ ਪੜਾਅ ਅਸੀਂ ਤਿੰਨ ਪੜਾਅ 'ਤੇ ਜਾ ਚੁੱਕੇ ਸੀ। ਫਿਰ ਸਾਨੂੰ ਫੋਨ ਆਇਆ ਕਿ ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈਗੀ ਤੇ ਇੱਦਾਂ ਪਰਿਵਾਰ ਦੇ ਮੈਂਬਰ ਜਿਹੜੇ ਉਹ ਨਾ ਜਾਣ। ਫਿਰ ਅਸੀਂ ਕਰਕੇ ਪ੍ਰਸ਼ ਪ੍ਰਸ਼ਾਸਨ ਦੀਆਂ ਹਦਾਇਤਾਂ ਦਾ ਕਰਕੇ ਅਸੀਂ ਫਿਰ ਵਾਪਸ ਆ ਗਏ। ਬਾਕੀ ਕੁਛ ਸੰਗਤ ਸਾਡੀ ਜਿੱਥੇ ਜਿੱਥੇ ਪੜਾਅ ਸੀ ਉੱਥੇ ਉੱਥੇ ਗਏ ਆ ਮੁੰਡੇ ਵੀ ਦੱਸਣ ਨੂੰ ਵੀ ਸੰਗਤ ਫਿਰ ਇੱਦਾਂ ਉਡੀਕ ਕਰਦੀ ਆ। ਇਸ ਕਰਕੇ ਅਸੀਂ ਫਿਰ ਉੱਥੋਂ ਤਿੰਨ ਚਾਰ ਪੜਾਅ ਤੋਂ ਬਾਅਦ ਦੋ ਵਜੇ ਵਾਪਸ ਆ ਗਏ ਸੀ।
ਕਿਹਦੇ ਨਾਲ ਤੁਹਾਨੂੰ ਲੱਗਦਾ ਜੀ ਤੁਹਾਡੀ ਟੱਕਰ ਹੈ? ਕੌਣ, ਕਿਹਨੂੰ ਆਪਣਾ ਵਿਰੋਧੀ ਮੰਨਦੇ ਹੋ? ਸਾਰੀਆਂ ਪਾਰਟੀਆਂ ਦੇ ਉਮੀਦਵਾਰ ਖੜੇ ਆ ਜੀ, ਸਾਰੇ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਕਰ ਰਹੇ, ਸਿਆਸੀ ਬਿਆਨਬਾਜ਼ੀਆਂ ਵੀ ਚੱਲ ਰਹੀਆਂ, ਤੁਹਾਡੀ ਟੱਕਰ ਕਿਹਦੇ ਨਾਲ ਹੈ ਜੀ?
ਵੇਖੋ ਹੁਣ ਜਿਹੜੇ ਕੈਂਡੀਡੇਟ ਉਤਰੇ ਚੋਣ ਮੈਦਾਨ 'ਚ, ਸਾਰਿਆਂ ਨੂੰ ਹੱਕ ਵਾ ਚੋਣ ਲੜਨ ਦਾ। ਬਾਕੀ ਟੱਕਰ ਦਾ ਤੇ ਵੇਖੋ ਵੀ ਸੰਗਤ ਹੀ ਦੱਸ ਸਕਦੀ ਆ ਵੀ ਕਿਹਦੇ ਨਾਲ ਸੰਗਤ ਨੇ ਇਹ ਫੈਸਲਾ ਕਰਨਾ। ਜਿਹਨੂੰ ਸੰਗਤ ਨੂੰ ਜਿਹਦੇ ਕੰਮ ਚੰਗੇ ਲੱਗਣਗੇ, ਉਹਨੂੰ ਸੰਗਤ ਆਪਣੀ ਵੋਟ ਪਾਊਗੀ। ਇਹ ਸੰਗਤ ਦੇ ਹੱਥ ਫੈਸਲਾ ਵਾ। ਬਾਕੀ ਸਾਰੇ ਚੋਣ ਲੜਨ ਦਾ ਹੱਕ ਹੈ, ਸਾਰੇ ਕੈਂਡੀਡੇਟ ਚਲੋ ਮੈਦਾਨ 'ਚ ਉਤਰੇ ਆ ਇਹਦੇ 'ਚ।
ਪਰ ਸਿਆਸੀ ਬਿਆਨਬਾਜ਼ੀਆਂ ਤਾਂ ਇਹ ਨਹੀਂ ਦਿਨ ਚੱਲਦੀਆਂ ਜੀ, ਹਰੇਕ ਕੈਂਡੀਡੇਟ ਦੂਜੇ ਦੇ ਉੱਤੇ ਕੋਈ ਨਾ ਕੋਈ ਇਲਜ਼ਾਮ ਲਾਉਂਦਾ, ਕੋਈ ਸਵਾਲ ਖੜੇ ਕਰਦਾ ਜੀ। ਤੁਹਾਡੇ ਸਵਾਲ ਕਿਸੇ ਦੇ ਉੱਤੇ ਖੜੇ ਨਹੀਂ?
ਅਸੀਂ ਕਿਸੇ ਦੇ ਸਵਾਲ ਨਹੀਂ ਕਰਦੇ, ਅਸੀਂ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ, ਸੱਚ ਦੇ ਰਾਹ 'ਤੇ ਚੱਲੇ ਹਾਂ ਤੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਆ। ਤੇ ਬਾਕੀ ਸਾਡੇ ਨਾਲ ਸੰਗਤ ਆ, ਸੰਗਤ ਦਾ ਜੋ ਵੀ ਫੈਸਲਾ ਵਾ ਉਹ ਸਾਡੇ ਸਿਰ ਮੱਥੇ ਆ ਸੰਗਤ।
ਪਰ ਵਲਟੋਹਾ ਸਾਹਿਬ ਨੂੰ ਤਾਂ ਜੀ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਇਸ ਪਿੜ ਦੇ ਵਿੱਚ ਆਉਣਾ ਕਾਫੀ ਪ੍ਰਭਾਵਿਤ ਕਰ ਰਿਹਾ, ਜਿਸ ਤਰ੍ਹਾਂ ਉਹ ਕਹਿ ਰਹੇ ਆ ਕਿ ਬੜੇ ਸਵਾਲ ਉਹਨਾਂ ਵੱਲੋਂ ਤਾਂ ਚੁੱਕੇ ਜਾ ਰਹੇ ਆ ਜੀ। ਉਹ ਕਹਿੰਦੇ ਵੀ ਸਾਡ ਇੱਥੇ Bhai Amritpal Singh ਹੋਰੀ ਅਪੀਅਰ ਹੋ ਗਏ, ਅਸੀਂ ਪਰਿਵਾਰ ਦੇ ਨਾਲ ਪਹਿਲਾਂ ਗੱਲਬਾਤ ਕਰ ਰਹੇ ਸੀ, ਪਰਿਵਾਰ ਦੇ ਨਾਲ ਸਹਿ ਸਾਡੀ ਸਹਿਮਤੀ ਸੀ, ਉਹ ਸਾਡੇ ਹੱਕ 'ਚ ਖੜੇ ਸੀ। ਹੁਣ ਪਹਿਲਾਂ ਕਹਿੰਦੇ ਸੀ ਨਹੀਂ ਖੜਨਾ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣਾਂ ਦੇ ਵਿੱਚ, ਹੁਣ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਚੋਣਾਂ 'ਚ ਉਤਾਰਤਾ ਜੀ।
ਨਹੀਂ, ਇੱਦਾਂ ਦੀ ਸਾਡੀ ਕਿਸੇ ਨਾਲ ਵੀ ਕੋਈ ਕੋਈ ਸਹਿਮਤੀ ਜਾਂ ਕੋਈ ਗੱਲਬਾਤ ਹੀ ਨਹੀਂ ਹੋਈ ਹੈਂ।
ਜੀ।
ਅਤੇ ਇਹ ਤੇ ਵਲਟੋਹਾ ਸਾਹਿਬ ਪਤਾ ਨਹੀਂ ਸੁਪਨੇ 'ਚ ਕੋਈ ਸੋਚ ਕੇ ਇੱਦਾਂ ਦੀਆਂ ਗੱਲਾਂ ਕਰ ਰਹੇ। ਅਸੀਂ ਉੱਥੇ ਤਿੰਨ ਮਹੀਨੇ ਬੈਠੇ ਰਹੇ ਹਾਂ, ਦੱਸਣ ਵੀ ਇੱਕ ਦਿਨ ਇਹ ਮੋਰਚੇ 'ਚ ਆਏ ਸੀ ਅਤੇ ਇਹਨਾਂ ਨੇ ਅੰਮ੍ਰਿਤਪਾਲ ਦੇ ਹੱਕ 'ਚ, ਉਹ ਵੀ ਸ਼ੁਰੂ ਸ਼ੁਰੂ 'ਚ ਮੇਰਾ ਮਾਰਚ ਦੇ ਕੁਛ ਦਿਨਾਂ ਉਦੋਂ ਉਦੋਂ ਇਹਨਾਂ ਨੇ ਸਪੀਚ ਕਰਕੇ ਗਏ ਜੇ ਅੰਮ੍ਰਿਤਪਾਲ ਬਹੁਤ ਚੰਗਾ, ਉਹਨਾਂ ਬਹੁਤ ਧੱਕਾ ਹੋ ਰਿਹਾ। ਅਤੇ ਹੁਣ ਅੰਮ੍ਰਿਤਪਾਲ ਚੋਣਾਂ 'ਚ ਆ ਗਿਆ ਅਤੇ ਹੁਣ ਬਹੁਤ ਵੱਡਾ ਉਹ ਇਹਦੇ ਬੜਾ ਗੁਨਾਹਗਾਰ ਬਣ ਗਿਆ। ਇਸ ਕਰਕੇ ਮੈਨੂੰ ਤਾਂ ਲੱਗਦਾ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਸੋਚ ਵਿਚਾਰ ਕਰਨੀ ਚਾਹੀਦੀ ਵੀ ਮੈਂ ਇਹ ਕੀ ਬੋਲ ਰਹੇ ਹਾਂ, ਕੀ ਕਰ ਰਹੇ ਹਾਂ।
ਉਹ ਕਹਿੰਦੇ ਜੀ ਦਰਬਾਰ ਸਾਹਿਬ ਆ ਜਾਓ, ਜੇ ਤੁਸੀਂ ਇਹ ਗੱਲ ਤੇ ਮੁੱਕਰਦੇ ਹੋ ਤਾਂ ਫਿਰ ਮੈਂ ਉੱਥੇ ਆ ਕੇ ਕਹਿ ਦਿਓ ਤਾਂ ਮੈਂ ਮੰਨ ਲੂੰਗਾ ਇਸ ਗੱਲ ਨੂੰ।
ਨਹੀਂ ਨਹੀਂ ਤਾਂ ਅਸੀਂ ਦਰਬਾਰ ਸਾਹਿਬ ਬੈਠੇ ਸੀ ਜਦੋਂ ਉਹ ਸਵੇਰੇ ਸਵੇਰੇ ਆਏ ਸੀ, ਉਦੋਂ ਹੀ ਕਹਿੰਦੇ ਵੀ ਆਪਾਂ ਦਰਬਾਰ ਸਾਹਿਬ ਚੱਲੀਏ, ਅਤੇ ਅਸੀਂ ਉਦਣ ਉਹਨਾਂ ਨੂੰ ਦਰਬਾਰ ਸਾਹਿਬ ਚੱਲ ਜਾਂਦੇ, ਐਸਾ ਉੱਥੇ ਬੈਠੇ ਰਹੇ ਅਸੀਂ।
ਤੇ ਸਾਰਾਗੜ੍ਹੀ ਸਰਾਂ ਦੇ ਸਰਾਂ ਦੇ ਸਾਹਮਣੇ ਮੋਰਚਾ ਲਾਇਆ, ਉੱਥੇ ਆਣ ਕੇ ਮਿਲੇ, ਉਦੋਂ ਦੱਸਦੇ ਵੀ ਦਰਬਾਰ ਸਾਹਿਬ। ਇਹ ਲੋਕ ਡਰਦੇ ਦਰਬਾਰ ਸਾਹਿਬ ਤੋਂ? ਇਹ ਦਰਬਾਰ ਸਾਹਿਬ ਸਹੁੰਆਂ ਖਾ ਕੇ ਵੀ ਕੁਛ ਕਰ ਸਕਦੇ। ਅਸੀਂ ਤੇ ਗੁਰੂ ਦੇ ਓਟ ਆਸਰਾ ਲੈ ਕੇ ਚੱਲੇ, ਸੱਚ ਤੇ ਚੱਲੇ। ਅਸੀਂ ਗੁਰੂ ਦੇ ਘਰ ਜਾ ਕੇ ਕਿਉਂ ਇਹਦੇ ਨਾਲ ਡਿਬੇਟ ਕਰਨੀ? ਸੰਗਤ 'ਚ ਖੁੱਲੀ ਡਿਬੇਟ ਕਰ ਲੈ ਜਿੱਥੇ ਕਰਨੀ ਇਹਨੇ। ਪਹਿਲੀ ਗੱਲ ਤੇ ਲੋੜ
ਡਿਬੇਟ ਉਹ ਕਮਰਾ ਬੰਦ ਦੀ ਗੱਲ ਕਰ ਰਹੇ ਜੀ, ਕਹਿੰਦੇ ਭਾਵੇਂ ਪੂਰੀ ਦੁਨੀਆ ਦੇ ਵਿੱਚੋਂ ਕੋਈ ਬੰਦਾ ਲਿਆਓ, ਇੱਕ ਪਾਸੇ ਮੈਂ ਹੋਊਂਗਾ, ਇੱਕ ਇੱਕ ਟੀਵੀ ਚੈਨਲ ਹੋਊਗਾ ਜੀ ਤੇ ਇੱਕ ਤੁਸੀਂ ਹੋਵੋਗੇ ਜੀ।
ਬੰਦੇ ਬਹੁਤ ਹੈ ਜੀ। ਨਹੀਂ ਨਹੀਂ,
ਬੰਦੇ ਬਹੁਤ ਹੀ ਡਿਬੇਟ ਕਰਨ ਵਾਲਾ। ਅਸੀਂ ਆਪ ਹੀ ਕਹਿੰਦੇ ਵੀ ਇਹਨੇ ਅੱਧ ਚੋਂ ਛੱਡ ਕੇ ਭੱਜਣਾ। ਇੱਥੇ ਕੋਈ ਫੋਨ ਤੇ ਇਹਨੂੰ ਡਿਬੇਟ ਕਰ ਰਿਹਾ ਸੀ ਤੇ ਅੱਧ ਚੋਂ ਫੋਨ ਛੱਡ ਕੇ ਭੱਜ ਗਿਆ। ਡਿਬੇਟ ਕਰਨ ਨੂੰ ਬੰਦੇ ਬਹੁਤ ਆ, ਪਰ ਅਸੀਂ ਚਾਹੁੰਦੇ ਨਹੀਂ ਵੀ ਅਸੀਂ ਇਹ ਅਸਰ ਨਹੀਂ ਕਰਦੇ ਇਹੋ ਜਿਹੀਆਂ ਗੱਲਾਂ ਦਾ।
ਇਹ ਅਸੀਂ ਇਸ ਇਸ ਮਸਲੇ ਦੇ ਅਸੀਂ ਅਸੀਂ ਫੈਸਲਾ ਸੰਗਤ ਤੇ ਛੱਡਿਆ ਕਿ ਉਹ ਫੈਸਲਾ ਸੰਗਤਾਂ ਦਾ ਹੈ, ਉਹ ਠੀਕ ਸਮਝਣਾ। ਅਸੀਂ ਇਹ ਇਸ ਚੀਜ਼ 'ਚ ਉਲਝਣਾ ਨਹੀਂ ਚਾਹੁੰਦੇ, ਇਲਜ਼ਾਮਬਾਜ਼ੀ 'ਚ ਕਿਸੇ ਦੇ ਪਰਿਵਾਰ ਦੇ ਕੋਈ ਅਟੈਕ ਕਰੀਏ ਜਾਂ ਕੁਛ ਕਰੀਏ ਜਾਂ ਕੀ ਕੀਤਾ। ਇਹ ਇਸ ਸੰਗਤ ਜਾਣਦੀ ਹੈ ਸਭ ਕੁਛ। ਇਹ ਅਸੀਂ ਕਿਸੇ ਦੇ ਕਿਤੇ ਕਿਰਦਾਰ ਕੁਸ਼ੀ ਵੱਲ ਨਹੀਂ ਜਾ ਸਕਦੇ ਜਿੱਦਾਂ ਉਹ ਕਰ ਰਹੇ ਆ। ਅਸੀਂ ਕਹਿੰਦੇ ਕਿ ਸਾਰੇ ਸਾਡੇ ਲਈ ਸਾਡੇ ਸਤਿਕਾਰਯੋਗ ਆ। ਚਲੋ ਠੀਕ ਹੈ, ਤੁਸੀਂ ਇਲੈਕਸ਼ਨ ਲੜ ਰਹੇ, ਇਲੈਕਸ਼ਨ ਲੜੋ, ਫੈਸਲਾ ਸੰਗਤ ਨੇ ਕਰਨਾ ਤੇ ਉਹ ਸੰਗਤ ਦਾ ਫੈਸਲਾ ਸਾਨੂੰ ਪ੍ਰਵਾਨ ਹੈ ਜੀ।
ਅਕਾਲੀ ਦਲ ਪੰਥਕ ਪਾਰਟੀ ਹੋਣ ਦਾ ਦਾਅਵਾ ਕਰਦੀ ਹੈ ਜੀ, ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਪੰਥਕ ਉਮੀਦਵਾਰ ਦੇ ਤੌਰ ਤੇ ਦੇਖਿਆ ਜਾਂਦਾ। ਤੁਹਾਨੂੰ ਅਪਰੋਚ ਕੀਤੀ ਗਈ ਸੀ ਕਿ ਤੁਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜੇ ਖੜਾਉਣਾ ਹੀ ਹੈ ਤਾਂ ਸਾਡੀ ਸੀਟ ਤੋਂ ਖੜਾ ਦਿਓ ਜੀ?
ਨਹੀਂ, ਸਾਡਾ ਨਾ ਤਾਂ ਕੋਈ ਪਹਿਲਾਂ ਵਿਚਾਰ ਸੀਗਾ ਖੜਨ ਦਾ ਤੇ ਨਾ ਸਾਨੂੰ ਕੋਈ ਇਹ ਇਹ ਇਸ ਚੀਜ਼ ਨਾਲ ਸਾਡੇ ਕੋਈ ਉਹ ਇਹਨਾਂ ਨਾਲ ਕੋਈ ਸਹਿਮਤੀ ਸੀ ਜਾਂ ਕਿਸੇ ਨਵੀਂ। ਸਾਨੂੰ ਇਹ ਇੱਕ ਮਾਨ ਦਲ ਨੇ ਅਪਰੋਚ ਕੀਤਾ ਸੀ ਕਾਫੀ ਪਹਿਲਾਂ, ਪਰ ਉਸ ਟਾਈਮ ਤੇ ਸਾਡਾ ਕੋਈ ਨਾ ਉਹਨਾਂ ਦਾ ਇਰਾਦਾ ਸੀ ਕੋਈ, ਅਸੀਂ ਉਹਨਾਂ ਨੂੰ ਇਨਕਾਰ ਕਰਤਾ ਸੀ ਵੀ ਅਸੀਂ
ਉਹਨਾਂ ਨੇ ਆਪਣਾ ਕੈਂਡੀਡੇਟ ਵਾਪਸ ਲੈ ਲਿਆ ਜੀ, ਉਸ ਗੱਲ ਦੇ ਉੱਤੇ ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਨਹੀਂ। ਚਲੋ ਉਹਨਾਂ ਨੇ ਪੰਥ ਦੇ ਵਡੇਰੇ ਹਿੱਤਾਂ ਲਈ ਇਹ ਫੈਸਲਾ ਲਿਆ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਹੂੰ ਤੇ ਪਰ ਜਿਹੜਾ ਤੁਸੀਂ ਕਹਿੰਦੇ ਹੋ ਜੀ ਵੀ ਸੰਗਤ ਨੇ ਫੈਸਲਾ ਲਿਆ ਜੀ, ਇਸ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਵੀ ਕਿਹੜਾ ਪੰਥ ਨੇ ਫੈਸਲਾ ਲਿਆ, ਕਿਹਨੂੰ ਤੁਸੀਂ ਚਿੱਠੀਆਂ ਪਾ ਕੇ ਸੱਦਿਆ, ਕਿੱਥੇ ਪੰਥ ਇਕੱਠਾ ਹੋਇਆ ਸੀ ਜਿਨ੍ਹਾਂ ਨੇ ਫੈਸਲਾ ਕਰਕੇ Bhai Amritpal Singh ਨੂੰ ਮਜਬੂਰ ਕਰਤਾ ਚੋਣਾਂ ਲੜਨ ਲਈ?
ਹਾਂਜੀ। ਨਹੀਂ ਜੀ, ਇਹ ਇਹ ਚਲੋ ਅਸੀਂ ਨਹੀਂ ਕਹਿੰਦੇ ਕਿ ਪੰਥ ਨੇ ਕੀਤਾ, ਜੋ ਸੰਗਤ ਨੇ ਜੋ ਸਾਨੂੰ ਜਿੰਨਾ ਸੁਝਾਅ ਆਉਂਦੇ ਸੀ ਜਾਂ ਜਿਹੜੇ ਬੰਦਿਆਂ ਦੀ ਗੱਲ ਆਉਂਦੀ ਸੀ, ਸਾਨੂੰ ਬਹੁਤ ਲੋਕਾਂ ਨੇ ਇਹ ਕਿਹਾ ਕਿ ਸਰਕਾਰ ਤੁਹਾਡੀ ਕੋਈ ਗੱਲ ਨਹੀਂ ਸੁਣ ਰਹੀ, ਕੁਛ ਨਹੀਂ ਕਰ ਰਹੀ, ਤੇ ਤੁਸੀਂ ਇਹ ਗੱਲ ਹੈ ਕਿ ਇਹ ਇਹ ਤੁਹਾਡੇ ਕੋਲ ਮੌਕਾ ਵੀ ਹੈ ਤੇ ਤੁਸੀਂ ਇਸ ਚੀਜ਼ ਦਾ ਇਹ ਆਓ ਅੱਗੇ। ਪਰ ਅਸੀਂ ਉਹਨਾਂ ਨੂੰ ਬਹੁਤ ਵਾਰੀ ਕਹਿਣ ਦੀ ਕੋਸ਼ਿਸ਼ ਕੀਤੀ, ਚਲੋ ਉਹਨਾਂ ਕਾਫੀ ਦਿਨ ਤੋਂ ਮੁੜ ਕੇ ਪਤਾ ਨਹੀਂ ਕਿੱਦਾਂ ਉਹਨਾਂ ਦੇ ਮਨ 'ਚ ਬੈਠ ਗਈ ਜਾਂ ਕੋਈ ਗੁਰੂ ਦੀ ਕਲਾ ਹੈ ਕਿ ਉਹਨਾਂ ਨੇ ਚਲੋ ਫੈਸਲਾ ਆਪਣਾ ਲਾਸਟ ਟਾਈਮ ਤੇ ਉਹਨਾਂ ਨੇ ਕਿਹਾ ਐਡਜਸਟ ਕੀਤੀ ਤੇ ਅਸੀਂ
ਮਾਤਾ ਜੀ, ਇਹ ਵੀ ਗੱਲ ਆਉਂਦੀ ਹੈ ਵੀ ਇਹ ਤੁਹਾਨੂੰ ਕਿਹਨੇ ਕਹਿ ਦਿੱਤਾ ਭਾਈ ਕਿ ਚੋਣ ਲੜਾ ਕੇ ਜੇ ਉਹ ਜਿੱਤ ਵੀ ਗਿਆ ਤਾਂ ਬਾਹਰ ਆਜੂ? ਇਹ ਵੀ ਸਵਾਲ ਚੱਕਿਆ ਜਾਂਦਾ ਜੀ। ਤੁਹਾਨੂੰ ਇਹ ਇਸ ਗੱਲ ਦੇ ਉੱਤੇ ਤੁਸੀਂ ਸਲਾਹ ਵੀ ਲਈ ਹੈ ਜੀ ਕੋਈ ਕਿ ਜੇ ਚੋਣ ਜਿੱਤ ਗਏ ਤਾਂ ਫਿਰ ਬਾਹਰ ਆ ਸਕਦਾ ਹੈ ਕੋਈ ਇੱਕ ਬੰਦਾ ਜੀ?
ਨਹੀਂ ਜੀ, ਇਸ ਚੀਜ਼ ਦੀ ਤਕਲੀਫ ਇਹਨਾਂ ਨੂੰ ਹੋ ਰਹੀ ਹੈ ਕਿ ਉਹ ਬਾਹਰ ਨਾ ਆ ਜੇ, ਚੋਣ ਜਿੱਤ ਕੇ ਵੀ ਨਾ ਆ ਜੇ, ਕਿਸੇ ਤਰੀਕੇ ਨਾਲ ਉਹਨੂੰ ਅੰਦਰ ਹੀ ਰੱਖਿਆ ਜਾਵੇ। ਚਲੋ ਇਹ ਤਾਂ ਗੁਰੂ ਮਹਾਰਾਜ ਜਾਣਦੇ ਆ ਜਾਂ ਦੇਸ਼ ਦਾ ਕਾਨੂੰਨ ਜੋ ਜਿੱਦਾਂ ਦੇ ਹਾਲਾਤ ਹੋਣਗੇ, ਉਹ ਬਾਹਰ ਆਉਣ ਨਾ ਆਉਣ, ਲੇਕਿਨ ਲੋਕ ਤਾਂ ਫਤਵਾ ਦੇ ਦੇਣਗੇ ਨਾ ਵੀ ਅਸੀਂ ਉਹਦੇ ਨਾਲ ਆ, ਕਿੰਨੇ ਨਾਲ ਉਹਦੇ ਨਾਲ ਆ, ਉਹ ਉਹ ਚੀਜ਼ ਤੇ ਕਲੀਅਰ ਹੋ ਜੂਗੀ ਨਾ।
ਉਹ ਕਹਿੰਦੇ ਜੀ ਮੈਨੂੰ ਜਿਤਾਓ, ਮੈਂ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆਵਾਜ਼ ਦਊਂਗਾ ਜਾ ਕੇ, ਮੇਰੇ ਸਭ ਤੋਂ ਪਹਿਲਾਂ ਕੰਮ ਇਹ ਪ੍ਰਾਇੋਰਟੀ ਇਹ ਰਹੂਗੀ ਕਿ ਬੰਦੀ ਸਿੰਘਾਂ ਨੂੰ ਬਾਹਰ ਕਢਾਉਣਾ ਜੀ।
ਨਹੀਂ, ਉਹ ਉਹਨੂੰ ਉਹਨੂੰ ਕਹੇ ਕਿ
ਅੱਗੇ ਕਿੱਥੇ ਗਿਆ ਸੀ ਇਹ? ਇੰਨੇ ਸਾਲਾਂ ਦਾ ਇਹ ਅੱਗੇ ਅੱਗੇ ਕਿੱਥੇ ਗਏ? ਅੱਗੇ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ। ਜਿਹੜੀ ਪੈਂਤੀ ਸਾਲ ਤੋਂ ਬੰਦੀ ਸਿੰਘ ਅੰਦਰ ਹੀ, ਉਦੋਂ ਇਹਨਾਂ ਬੰਦੀ ਸਿੰਘਾਂ ਦੀ ਗੱਲ ਨਾ ਕੀਤੀ। ਕਿੱਥੇ ਗਏ ਸੀ ਉਦੋਂ ਇਹ?
ਉਦੋਂ ਦੇ ਉਦੋਂ ਦਾ ਅੱਤਵਾਦੀ ਲੱਗਦੇ ਹਨ,
ਉਦੋਂ ਤਾਂ ਇਹਨਾਂ ਨੂੰ ਅੱਤਵਾਦੀ ਲੱਗਦੇ ਆ। ਬੰਦੀ ਸਿੰਘਾਂ ਨੂੰ ਲਿਆ ਕੇ ਆਪਣੇ ਬਿਠਾਉਣਾ, ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਕੌਮ ਵਾਸਤੇ, ਉਦੋਂ ਇਹ ਕਿੱਥੇ ਗਏ ਸੀ?
ਉਹ ਜਥੇਦਾਰ ਹਵਾਰਾ ਨੂੰ
ਉਹ ਕਹਿੰਦੇ ਜੀ ਅਸੀਂ ਫਾਂਸੀ ਰੁਕਵਾਤੀ ਰਾਜੋਆਣਾ ਸਾਹਿਬ ਹੋਰਾਂ ਦੀ, ਅਸੀਂ ਆਪ ਜਾ ਜਾ ਕੇ ਉੱਥੇ ਜੀ ਮਿੰਨਤਾਂ ਕਰ ਕਰਕੇ ਕਹਿੰਦੇ ਉਹ ਫਾਂਸੀ ਰੁਕਵਾਈ।
ਨਹੀਂ, ਜਿਹੜੇ ਉਹ ਕਿਹੜਾ ਚੌੜ ਸਿੱਧਵਾਂ ਗੁਰਦਾਸਪੁਰ ਦਾ ਮੁੰਡਾ ਮਾਰਿਆ ਗਿਆ, ਤੇ ਉਹ ਕਿਹੜੀ ਸਰਕਾਰ ਨੇ ਮਾਰਿਆ ਸੀ ਉਦੋਂ? ਹੈਂ, ਉਸ ਟਾਈਮ ਤੇ ਇਹ ਜਿਹੜੇ ਇਹ ਲੋਕ ਲਹਿਰ ਬਣ ਗਈ ਸੀ ਉਸ ਟਾਈਮ ਤੇ ਰਾਜੋਆਣਾ ਦੀ ਫਾਂਸੀ, ਲੋਕ ਘਰਾਂ ਚੋਂ ਨਿਕਲ ਆਏ ਸੀ ਤੇ ਤਾਂ ਕਰਕੇ ਫਾਂਸੀ ਰੁਕੀ ਸੀ, ਨਹੀਂ ਤੇ ਸਰਕਾਰ ਇਹ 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 ਜੋ ਜਿੰਨੇ ਮਰਜ਼ੀ ਦਾਅਵੇ ਕਰੀ ਜਾਣ, ਮੇਰਾ ਖਿਆਲ ਹੈ ਉਹ ਇਹ ਸਾਰਾ ਲੋਕ ਜਾਣਦੇ।
ਖੈੜਾ ਸਾਹਿਬ ਦੇ ਤੁਹਾਡੇ ਪਿੰਡ ਦੇ ਆ ਜੀ, ਗੁਰਦੀਪ ਸਿੰਘ ਖੈੜਾ ਹੋਰੀ ਬੰਦੀ ਸਿੰਘ ਹੈ ਜੀ, ਉਹਨਾਂ ਬਾਰੇ ਵੀ ਉਹ ਕਹਿੰਦੇ ਕਹਿੰਦੇ ਉਹਨਾਂ ਦੇ ਘਰ ਵੱਲ ਨੂੰ ਇਹ ਦੇਖਿਆ ਵੀ ਨਹੀਂ, ਉਹਨਾਂ ਦਾ ਹਾਲ ਵੀ ਨਹੀਂ ਇਹਨਾਂ ਨੇ ਕਦੀ ਪੁੱਛਿਆ।
ਨਹੀਂ, ਉਹ ਸਾਡੇ ਲਈ ਜੀ ਸਤਿਕਾਰ ਤੇ ਆ, ਉਹਨਾਂ ਨੇ ਬਹੁਤ ਕੌਮ ਲਈ ਕਾਫੀ ਕੁਰਬਾਨੀ ਕੀਤੀ। ਅਸੀਂ ਤੇ ਜਿੰਨਾ ਕੁ ਉਹਨਾਂ ਦਾ ਸੀ, ਸਾਡੇ ਸਾਡਾ ਫਰਜ਼ ਬਣਦਾ ਸੀ ਜਾਂ ਜਿੰਨੀ ਕੁ ਸਾਡੀ ਸਮਰੱਥਾ ਸੀ ਉਹਨਾਂ ਉਹਨਾਂ ਦਾ ਕੀਤਾ ਵਾ। ਬਾਕੀ ਚਲੋ ਇਹ ਜ਼ਿਆਦਾ ਕਰ ਦੇਣ ਜੀ, ਅਸੀਂ ਤੇ ਇੰਨੇ ਕੁ ਜੋਗੇ ਸੀ, ਅਸੀਂ ਜਿੰਨਾ ਕਰ ਸਕਦੇ। ਬਾਕੀ ਚਲੋ ਹੁਣ ਇਹਨਾਂ ਦੇ ਹੱਥ ਆ, ਇਹ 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 ਜਿੰਨੀ ਉਹਦੀ ਵੱਧ ਤੋਂ ਵੱਧ ਹੈਲਪ ਕਰ ਸਕਦੇ ਆ, ਜੋ ਕਰ ਸਕਦੇ ਕਰਨ।
ਉਹ ਕਹਿੰਦੇ ਮੈਂ ਅੰਮ੍ਰਿਤਪਾਲ ਸਿੰਘ ਦਾ ਨਾਂ ਲੈ ਕੇ ਨਹੀਂ ਕਹਿੰਦਾ, ਪਰ ਜਿਹੜੇ ਬੰਦੇ ਨੇ ਐਲਾਨ ਕੀਤਾ ਉਹ ਤਾਂ ਆਰ ਐਸ ਐਸ ਦਾ ਬੰਦਾ ਹੈ, ਜਿਹੜੇ ਕੈਂਡੀਡੇਟ ਦਾ ਐਲਾਨ ਹੀ ਆਰ ਐਸ ਐਸ ਕਰ ਰਹੀ ਹੈ, ਤੇ ਉਹਨੂੰ ਅਸੀਂ ਫਿਰ ਕੀ ਮੰਨੀਏ ਜੀ?
ਨਹੀਂ, ਇਹਨਾਂ ਪੁੱਛੋ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਨਾਲ ਤੁਹਾਡੀ ਇੰਨੇ ਸਾਲ ਸਾਂਝ ਰਹੀ ਆ, ਉਹ ਉਹ ਪਾਰਟੀ ਕਿੱਥੋਂ ਆਉਂਦੀ ਹੈ? ਹੈਂ, ਉਹ ਤਾਂ ਉਹ ਆਰ ਐਸ ਐਸ ਨਹੀਂ ਕਿ ਅੱਜ ਤੁਹਾਡਾ ਜੋੜਾ ਵਿਛੋੜਾ ਆ ਗਿਆ ਤਾਂ ਅੱਜ ਤੁਹਾਨੂੰ ਪੰਥ ਚੇਤੇ ਆ ਗਿਆ। ਪਹਿਲਾਂ ਤੁਸੀਂ ਜਦੋਂ ਡੀ ਜੀ ਪੀ ਸੈਣੀ ਨੂੰ ਲਾਉਂਦੇ ਉਦੋਂ ਉਹ ਜਾਂ ਹੋਰ ਤੋਂ ਸਿੱਖ ਕਾਤਲਾਂ ਨਾਲ, ਅਜ਼ਾਹਰ ਆਲਮ ਨਾਲ ਉਹਨੂੰ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਦੇ ਸੀ, ਉਸ ਟਾਈਮ 'ਤੇ ਤੁਹਾਨੂੰ ਪੰਥ ਦਾ ਚੇਤਾ ਨਾ ਆਇਆ ਕਿ ਹਾਂ ਜੀ ਅਸੀਂ ਕੀ ਕਰ ਰਹੇ ਹਾਂ। ਇਹੋ ਜਿਹੀਆਂ ਗੱਲਾਂ ਹੁਣ ਬੇਤੁਕੀਆਂ ਛੱਡ ਦੇਣੀਆਂ ਚਾਹੀਦੀਆਂ ਮੇਰੇ ਖਿਆਲ ਹੈ, ਲੋਕਾਂ ਨੂੰ ਪਤਾ ਸਾਰਾ ਕੁਛ।
ਤੇ ਬੰਦੀ ਸਿੰਘਾਂ ਦਾ ਜਿਹੜਾ ਮੋਰਚਾ ਹੈ ਜੀ ਉਹ ਲਾਇਆ ਹੋਇਆ, ਉਹਦੇ ਅਕਾਲੀ ਦਲ ਦੇ ਵੱਲੋਂ ਉਹਨਾਂ ਨੂੰ ਕਾਫੀ ਸਪੋਰਟ ਕੀਤੀ ਜਾਂਦੀ, ਉਸ ਚੀਜ਼ ਦਾ ਕਿਹਾ ਜਾਂਦਾ ਹੈ ਕਿ ਅਸੀਂ ਉਹਨਾਂ ਨੂੰ ਬਾਹਰ ਕਢਾਵਾਂਗੇ। ਇਹਦੇ ਬਾਰੇ ਵਿੱਚ ਉਹ ਵੀ ਕਹਿੰਦੇ ਆ, ਜ਼ੀਰਾ ਸਾਹਿਬ ਵੀ ਕਹਿੰਦੇ ਕਿ ਅਸੀਂ ਪੰਥਕ ਆ ਜੀ, ਮੈਂ ਪੰਥਕ ਆਗੂ ਆ। ਉਹ ਵੀ ਕਹਿੰਦੇ ਆ ਜੀ, ਵਲਟੋਹਾ ਸਾਹਿਬ ਵੀ ਵੀ ਮੈਂ ਪੰਥਕ ਆਗੂ ਆ। ਤੁਸੀਂ ਫਿਰ ਕਿਹਨੂੰ ਪੰਥਕ ਸਮਝਦੇ ਹੋ?
ਨਹੀਂ, ਜੀਰਾ ਸਾਹਿਬ ਨੂੰ ਵੀ ਇਹ ਸੋਚਣਾ ਚਾਹੀਦਾ, ਠੀਕ ਹੈ ਕਿ ਉਹਨਾਂ ਦਾ ਪਿਛੋਕੜ, ਉਹਨਾਂ ਦਾ ਪਰਿਵਾਰ ਵੱਡੇ, ਉਹਨਾਂ ਦੇ ਇੰਦਰਜੀਤ ਸਿੰਘ ਜੀਰਾ ਜੀ ਕਾਫੀ ਅਕਾਲੀ ਦਲ ਵਾਸਤੇ ਜਦੋਂ ਸੀਗੇ, ਪਰ ਹੁਣ ਇਹਨੂੰ ਪੁੱਛੋ ਕਿ ਜਿਹੜੀ ਕਾਂਗਰਸ ਕਾਂਗਰਸ ਆ ਜਿਹਨੇ ਸਾਡਾ ਅਕਾਲ ਤਖਤ ਢਾਇਆ, ਉਹਦੇ ਘੋੜੇ 'ਤੇ ਤੁਸੀਂ ਚੜ੍ਹੇ ਫਿਰਦੇ ਜੋ, ਤੇ ਤੁਸੀਂ ਹੁਣ ਪੰਥਕ ਹੋਣ ਦਾ ਜਿਹੜਾ ਦਾਅਵਾ ਕਰੋ, ਮੇਰੇ ਖਿਆਲ ਹੁਣ ਤੇ ਬੇਫਜ਼ੂਲ ਲੱਗਦਾ।
ਤੁਸੀਂ ਇਹ ਅਪਰੋਚ ਕੀਤੀ ਸੀ ਵੀ ਚਲੋ ਤੁਸੀਂ ਬਹਿ ਜਾਓ, ਜੇ ਅਸੀਂ ਚਲੋ ਅੰਮ੍ਰਿਤਪਾਲ ਸਿੰਘ ਨੂੰ ਖੜਾ ਰਹੇ ਹਾਂ ਤਾਂ ਤੁਸੀਂ ਆਪਣੀ ਸੀਟ ਛੱਡ ਕੇ ਪਿੱਛੇ ਚੱਲ ਜਾਓ, ਇਹ ਗੱਲ ਤੁਸੀਂ ਉਹਨਾਂ ਨੂੰ ਕਹੀ ਸੀ?
ਨਹੀਂ, ਇਹ ਇਹਨਾਂ ਨੂੰ ਤੇ ਖੁਦ ਇਹ ਪੰਥਕ, ਅਗਰ ਪੰਥਕ ਆ ਤੇ ਸਿੱਖ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਆਪ ਇਹ ਚੀਜ਼ ਫੈਸਲਾ ਲੈਣਾ ਚਾਹੀਦਾ ਸੀ। ਪਰ ਇਹ ਹੁਣ ਜਦੋਂ ਇਹ ਮੈਦਾਨ 'ਚ ਆ ਹੀ ਗਏ ਆ ਤੇ ਹੁਣ ਸੰਗਤ ਹੀ ਫੈਸਲਾ ਕਰ ਦੂਗਾ ਜੀ। ਅਸੀਂ ਤੇ ਇਹ ਇਹ ਤੇ ਇਹਨਾਂ ਨੂੰ ਫੈਸ ਸੋਚਣਾ ਚਾਹੀਦਾ, ਅਸੀਂ ਤੇ ਨਹੀਂ ਕਹਿੰਦੇ ਪਏ। ਠੀਕ ਹੈ ਕਿ ਜੇ ਸਮਝਣ ਕਿ ਹਾਂ ਕਿ ਸਿੱਖ ਹਿੱਤ 'ਚ ਆਹ ਗੱਲ ਆ ਤੇ ਇਹ ਫੈਸਲਾ ਲੈਣ, ਬਾਕੀ ਜੇ ਲੜਨਾ ਤੇ ਲੜੋ, ਕੋਈ ਗੱਲ ਨਹੀਂ, ਉਹ ਆਪੇ ਸੰਗਤ ਦੇ ਫੈਸਲਾ। ਅਸੀਂ ਤੇ ਕਹਿ ਸਾਨੂੰ ਸੰਗਤ ਦਾ ਫੈਸਲਾ ਮਨਜ਼ੂਰ ਆ। ਹੈਂ
ਚੋਣ ਪ੍ਰਚਾਰ ਦੇ ਲਈ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਐਪਲੀਕੇਸ਼ਨ ਤੁਸੀਂ ਪਰਿਵਾਰ ਵੱਲੋਂ ਲਾਈ ਸੀ ਜੀ ਹਾਈ ਕੋਰਟ ਦੇ ਵਿੱਚ, ਜਿਹੜੀ ਰੱਦ ਹੋਈ। ਉਧਰ ਕੇਜਰੀਵਾਲ ਸਾਹਿਬ ਹੋਰਾਂ ਨੂੰ ਇਜਾਜ਼ਤ ਮਿਲ ਜਾਂਦੀ ਸੁਪਰੀਮ ਕੋਰਟ ਤੋਂ, ਲੱਗਦਾ ਵੀ Bhai Amritpal Singh ਹੋਰਾਂ ਨੂੰ ਵੀ ਇਜਾਜ਼ਤ ਮਿਲ ਜੇਗੀ ਆਪ ਪ੍ਰਚਾਰ ਕਰਨ ਦੀ ਆ ਕੇ?
ਵੇਖੋ, ਸਰਕਾਰਾਂ ਤੇ ਹਮੇਸ਼ਾ ਸਾਡੇ ਨਾਲ ਧੱਕਾ ਹੀ ਕਰਦੀਆਂ ਆਈਆਂ। ਕੇਜਰੀਵਾਲ ਸਾਹਿਬ ਨੇ ਕਿੰਨੇ ਘੁਟਾਲੇ ਕਰਕੇ ਅੰਦਰ ਗਿਆ ਸੀ, ਉਹਨੂੰ ਉਹ ਖੜਾ ਵੀ ਨਹੀਂ ਤੇ ਉਹਨੂੰ ਇੱਕੀ ਦਿਨ ਦੀ ਇਹਨਾਂ ਨੇ ਪੈਰੋਲ ਦੇਤੀ ਚੋਣ ਪ੍ਰਚਾਰ ਕਰਨ ਲਈ। ਤੇ ਜਿਹੜੇ ਬਿਨਾਂ ਕਿਸੇ ਕਸੂਰ ਤੇ ਐਨ ਐਸ ਏ ਲਾ ਕੇ ਅੰਦਰ ਗਏ ਸੀ, ਖੁਦ ਉਹਨੇ ਆਪ ਆਪ ਖੜੋਣਾ ਸੀ, ਉਹਨੂੰ ਕਿਉਂ ਨਹੀਂ ਇਹਨਾਂ ਪ੍ਰਚਾਰ ਦੀ ਇਜਾਜ਼ਤ ਦਿੱਤੀ?
ਜਾਂ ਨੋਮੀਨੇਸ਼ਨ
ਹਨਾ, ਨਾਮੀਨੇਸ਼ਨ ਫਾਈਲ ਕਰਨ ਨੂੰ ਉਹਨੂੰ ਉਹਨੂੰ ਕਿਸੇ ਕਿਸਮ ਦੇ ਉਹਨੂੰ ਉੱਥੇ ਜਾ ਕੇ ਕਰਾਉਣੇ ਪਏ, ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਹ ਇੱਥੋਂ ਪਤਾ ਲੱਗਦਾ ਵੀ ਸਾਰੇ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਨਹੀਂ ਹੈਗੇ।
ਹੁਣ ਤੁਸੀਂ ਪ੍ਰਚਾਰ ਕਰਨ ਦੇ ਲਈ ਪਰਮਿਸ਼ਨਾਂ ਉਡੀਕੋਗੇ ਜਾਂ ਪ੍ਰਚਾਰ ਚੱਲ ਰਿਹਾ, ਜਾਂ ਤੁਹਾਨੂੰ ਲੱਗਦਾ ਵੀ ਇੱਥੇ ਬੈਠੇ ਬਿਠਾਈ ਹੁਣ ਲੋੜ ਵੀ ਨਹੀਂ ਹੈ ਪ੍ਰਚਾਰ ਦੀ? ਕਿ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ, ਕਿੰਨਾ ਕੁ ਏਰੀਆ ਤੁਸੀਂ ਕਵਰ ਕਰ ਚੁੱਕੇ ਹੋ, ਕਿੱਥੇ ਕਿੱਥੇ ਜਾਣਾ ਬਾਕੀ,
ਨਹੀਂ, ਅਸੀਂ ਪਰਮਿਸ਼ਨ ਪਾਈ ਆ, ਸਵੇਰ ਤੱਕ ਸਾਨੂੰ ਜੇ ਪਰਮਿਸ਼ਨ ਮਿਲ ਜੂਗੀ ਤੇ ਸਾਡਾ ਚੋਣ ਪ੍ਰਚਾਰ ਜਿਹੜਾ ਸ਼ੁਰੂ ਹੋਊਗਾ।
ਕਰਾਂਗੇ, ਬਾਕੀ ਲੋਕ ਕਰ ਰਹੇ ਆ,
ਬਾਕੀ ਲੋਕ, ਸਾਡੀ ਸੰਗਤ ਸਾਰੀ ਪਿੰਡੋਂ ਪਿੰਡ ਪ੍ਰਚਾਰ ਕਰ ਰਹੀ ਹੈ। ਅਸੀਂ ਨਾ ਵੀ ਕਰੀਏ ਤਾਂ ਵੀ ਸਾਡਾ ਪ੍ਰਚਾਰ ਹੋ ਰਿਹਾ, ਪਰ ਫਿਰ ਵੀ ਸਾਨੂੰ ਪਰਮਿਸ਼ਨ ਮਿਲ ਜਾਂਦੀ ਤੇ ਫਿਰ ਅਸੀਂ ਕਰਾਂਗੇ।
ਅਸੀਂ ਲੋਕਾਂ 'ਚ ਵਿਚਰਾਂਗੇ ਜਦੋਂ ਸਾਨੂੰ ਮੌਕਾ।
ਕਿੰਨਾ ਕੁ ਹੁੰਗਾਰਾ ਜੀ ਲੋਕਾਂ ਦਾ?
ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਜੀ, ਬਹੁਤ ਵੱਡਾ ਹੰਗਾਰਾ, ਸਾਡੀ ਉਮੀਦ ਤੋਂ ਬਹੁਤ ਵੱਡਾ ਹੰਗਾਰਾ ਜੀ। ਅਸੀਂ ਲੋਕਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਤੇ ਗੁਰੂ ਸਾਹਿਬ ਦਾ ਵੀ ਕੋਟਾਨ ਕੋਟ ਸ਼ੁਕਰ ਕਰਦੇ ਕਿ ਜਿਹੜਾ ਇਹਨਾਂ ਉਹਨਾਂ ਨੂੰ ਮਾਣ ਸਤਿਕਾਰ ਬਖਸ਼ ਰਿਹਾ।
ਐਮਪੀ ਜੋ ਬਣ ਕੇ ਜਾਂਦਾ ਜੀ, ਉਹਦੇ ਮੁੱਦੇ ਬਹੁਤ ਵੱਡੇ ਰਹਿੰਦੇ ਆ ਜੀ। ਅਕਸਰ ਲੋਕ ਜਦੋਂ ਕਿਸੇ ਨੂੰ ਚੁਣਦੇ ਆ ਤਾਂ ਉਮੀਦ ਵੀ ਬਹੁਤ ਰੱਖਦੇ ਆ। ਤੁਹਾਡੇ ਮੁੱਦੇ ਕਿਹੜੇ ਰਹਿਣਗੇ ਲੋਕਾਂ ਦੇ ਲਈ, ਕਿਹੜੇ ਕੰਮ ਤੁਸੀਂ ਦੇਖਦੇ ਹੋ ਵੀ ਜਿਹੜੇ ਹੋਣੇ ਚਾਹੀਦੇ Khadoor Sahib ਦੇ ਲੋਕਾਂ ਦੇ? ਫਿਰ ਇਹ ਵੀ ਇੱਕ ਵੱਡੀ ਗੱਲ ਹੈ, ਹਾਲਾਂਕਿ ਚਲੋ ਅੰਮ੍ਰਿਤਪਾਲ ਸਿੰਘ ਹੋਰੀ ਅਪੀਅਰ ਹੋ ਰਹੇ ਆ, ਉਹ ਉਹ ਲੋਕ ਉਹਨਾਂ ਦੇ ਨਾਲ ਜਜ਼ਬਾਤੀ ਤੌਰ ਤੇ ਜੁੜੇ ਹੋਏ, ਪਰ ਮੁੱਦੇ ਤਾਂ ਫਿਰ ਵੀ ਰਹਿਣਗੇ, ਕੰਮ ਕਿਹੜੇ ਕਰੋਗੇ?
ਨਹੀਂ, ਮੁੱਦੇ ਤੇ ਜਿਹੜਾ ਪੰਜਾਬ ਦੇ ਜਿਹੜੇ ਦੋ ਤਿੰਨ ਮੁੱਦੇ ਜਿਹੜੇ ਬਹੁਤ ਹੀ ਜ਼ਰੂਰੀ ਆ, ਇੱਕ ਤੇ ਆ ਜਿਹੜਾ ਜੋ ਸਾਡੀ ਨੌਜਵਾਨੀ ਨਸ਼ਿਆਂ 'ਚ ਗਰਕ ਹੋ ਰਹੀ ਆ, ਇਹਨੂੰ ਬਚਾਉਣ ਦਾ, ਇਹ ਇਹਨਾਂ ਦੀ ਇਹਨਾਂ ਦੀ ਹਾਲਾਤ ਸੁਧਾਰਨ ਦਾ ਮੁੱਦਾ ਵਾ, ਸਭ ਤੋਂ ਇਹ ਜ਼ਰੂਰੀ ਇਹ ਹੈ। ਦੂਜਾ ਸਾਡਾ ਗੁਰੂ ਸਾਹਿਬ ਦੀ ਬੇਅਦਬੀਆਂ ਜਿਹੜੀਆਂ ਦਿਨ ਬ ਦਿਨ ਹੋ ਰਹੀਆਂ, ਇਹਨਾਂ ਤੇ ਰੋਕ ਲੱਗਣੀ ਚਾਹੀਦੀ, ਇਹਦੇ ਵਾ ਇਹ ਹੋਣਾ ਚਾਹੀਦਾ। ਤੀਸਰਾ, ਬੰਦੀ ਸਿੰਘ ਜਿਹੜੇ ਸਾਡੇ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਬੈਠੇ ਆ ਜੇਲ੍ਹਾਂ 'ਚ, ਉਹਨਾਂ ਵਾਸਤੇ ਇਹ ਪਾਰਲੀਮੈਂਟ 'ਚ ਵੀ ਆਵਾਜ਼ ਉਠਾਈ ਜਾਊਗੀ, ਪਰ ਲੋਕ ਲਾਮਬੰਦੀ ਵੀ ਕੀਤੀ ਜਾਊਗੀ ਕਿ ਇਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ ਜਦੋਂ ਕਿ ਇਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਇਹਦੇ ਵਾਸਤੇ ਜਿੱਡੀ ਵੀ ਕੋਈ ਲੜਾਈ ਲੜੀ ਜਾ ਸਕਦੀ ਹੋਊ, ਉਹ ਲੜਨਗੇ।
ਇਹ ਵੀ ਕਿਹਾ ਜਾ ਰਿਹਾ ਜੀ ਕਿ ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਕਾਨੂੰਨ ਦੀ ਦੇ ਵਿੱਚ ਕਿ ਜੇਕਰ ਕੋਈ ਜੇਲ੍ਹ ਦੇ ਵਿੱਚ ਬਹਿ ਕੇ ਜਿੱਤ ਜਾਂਦਾ ਹੈ ਤਾਂ ਉਹਨੂੰ ਬਾਹਰ ਕੱਢਿਆ ਜਾ ਸਕਦਾ। ਉਹ ਕਹਿੰਦੇ ਮੁੱਖ ਮੰਤਰੀ ਜਿਹੜਾ ਹੁੰਦਾ ਹੈ ਪ੍ਰਧਾਨ ਮੰਤਰੀ ਤੋਂ ਬਾਅਦ ਦੀ ਵੱਡੀ ਤਾਕਤ ਹੁੰਦਾ, ਇੱਥੇ ਤਾਂ ਮੁੱਖ ਮੰਤਰੀਆਂ ਨੂੰ ਅੰਦਰ ਡੱਕਤਾ ਜੀ, ਫਿਰ ਅੰਮ੍ਰਿਤਪਾਲ ਸਿੰਘ ਜਿੱਤ ਕੇ ਬਾਹਰ ਕਿੱਦਾਂ ਆ ਜਾਊਗਾ ਇੱਕ ਐਮਪੀ?
ਪਰ ਲੋਕਾਂ ਦਾ ਫਤਵਾ ਤਾਂ ਪਤਾ ਲੱਗ ਜੂਗਾ ਨਾ ਕਿ ਲੋ ਲੋਕ ਤੇ ਜੇ ਇਹ ਇਹ ਕਹਿ ਰਹੇ ਸੀ ਕਿ ਅੰਮ੍ਰਿਤਪਾਲ ਨੂੰ ਕੌਣ ਜਾਣਦਾ, ਕੌਣ ਉਹਨੇ ਕੀ ਕੀਤਾ, ਇਹ ਲੋਕ ਤੇ ਹੁਣ ਫਤ ਲੋਕ ਫਤਵਾ ਤੇ ਹੋ ਜਾਊਗਾ ਨਾ। ਤੇ ਬਾਕੀ ਠੀਕ ਹੈ ਕਿ ਅੱਗੇ ਵੀ ਜਿੱਤ ਕੇ ਮਾਨ ਸਾਹਿਬ ਵੀ ਬਾਹਰ ਆਏ ਆ, ਜੇ ਕੋਈ ਆ ਜਾਊਗਾ ਤਾਂ ਵੀ ਠੀਕ ਹੈ, ਨਹੀਂ ਆ ਜਾਊ ਤੇ ਕੋਈ ਨਹੀਂ, ਪਰ ਲੋਕ ਲੋਕਾਂ ਦਾ ਫਤਵਾ ਤੇ ਪਰਖਿਆ ਜਾਊਗਾ ਨਾ ਵੀ ਹਾਂ ਵੀ ਲੋਕ ਉਹਦੇ ਨਾਲ ਆ ਜਾਂ ਲੋਕ ਕਿੰਨਾ ਉਹਨੂੰ ਪਿਆਰ ਕਰਦੇ।
ਸੋ ਬਿਲਕੁਲ ਲੋਕ ਬਹੁਤ ਸਾਰੇ ਜਜ਼ਬਾਤੀ ਤੌਰ ਤੇ Bhai Amritpal Singh ਹੋਰਾਂ ਦੇ ਨਾਲ ਜੁੜਦੇ ਆ। ਪ੍ਰਚਾਰ ਜ਼ੋਰ ਸ਼ੋਰ ਦੇ ਨਾਲ ਚੱਲ ਰਿਹਾ ਸੀ। Khadoor Sahib ਦੀ ਜੋ ਸੀਟ ਹੈ ਉਸ ਦੇ ਉੱਤੇ ਸਾਰੇ ਪੰਜਾਬ ਦੀਆਂ ਨਜ਼ਰਾਂ ਵੀ ਬਣੀਆਂ ਹੋਈਆਂ, ਪਰ ਅੱਜ ਚੋਣ ਪ੍ਰਚਾਰ ਪਰਮਿਸ਼ਨ ਨਾ ਹੋਣ ਕਰਕੇ ਰੋਕਿਆ ਜਾਂਦਾ। ਹੁਣ ਪਰਮਿਸ਼ਨਾਂ ਕਦੋਂ ਮਿਲਦੀਆਂ ਨੇ, ਕਦੋਂ ਇਹ ਪ੍ਰਚਾਰ ਦੁਬਾਰਾ ਆਰੰਭ ਹੁੰਦਾ, ਜਿਹੜੇ ਬਹੁਤ ਸਾਰੇ ਸਵਾਲ ਹੈ ਜਿਨ੍ਹਾਂ ਦੇ ਜਵਾਬ Bhai Amritpal Singh ਹੀ ਆ ਕੇ ਦੇਖ ਦੇ ਸਕਦੇ ਆ। ਉਹ ਸਵਾਲਾਂ ਦੇ ਜਵਾਬਾਂ ਦੇ ਉੱਤੇ ਵੀ ਬਹੁਤ ਸਾਰੇ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ। ਪਰ ਇੱਕ ਜੂਨ ਨੂੰ ਹੋਵੇਗਾ ਕੀ, ਲੋਕ ਕਿਸ ਨੂੰ ਵੋਟ ਪਾਉਣਗੇ ਤੇ ਚਾਰ ਜੂਨ ਨੂੰ ਨਤੀਜੇ ਕਿਸ ਦੇ ਹੱਕ ਦੇ ਵਿੱਚ ਆਉਣਗੇ, ਇਸ ਦੇ ਉੱਤੇ ਵੀ ਅਜੇ ਸਾਰਿਆਂ ਦੀਆਂ ਨਜ਼ਰਾਂ ਬਣੀਆਂ ਹੋਈਆਂ। ਗੁਰਪ੍ਰੀਤ ਸਿੰਘ ਦੇ ਨਾਲ satnam Singh, punjabi lok channel.